ਇਸ ਪੰਜਾਬੀ ਨੂੰ 25 ਸਾਲ ਦੀ ਸਜ਼ਾ ਹੋ ਗਈ ਸੀ ਅਜਮਾਨ ਦੀ ਜੇਲ੍ਹ ਦੇ ਵਿੱਚ ਸ਼ਾਇਦ ਇਸਨੇ ਸੋਚਿਆ ਸੀ ਕਿ ਕਦੀ ਵੀ ਪੰਜਾਬ ਨਹੀਂ ਮੁੜ ਪਾਵੇਗਾ ਇਹ ਰੋਂਦੀ ਮਾਂ ਦੀਆਂ ਅੱਖਾਂ ਨਹੀਂ ਵੇਖ ਸਕੇਗਾ ਭੈਣ ਭਰਾ ਨੂੰ ਵੇਖ ਨਹੀਂ ਸਕੇਗਾ ਪਰ ਕਿਸਮਤ ਦੇ ਖੁਫਕੀਵੇਂ ਬਦਲੀ 25 ਸਾਲ ਦੀ ਸਜ਼ਾ 2.5 ਸਾਲ ਦੇ ਵਿੱਚ ਬਦਲ ਗਈ ਤੇ ਵੀਰ ਪੰਜਾਬ ਆ ਗਿਆ ਹੈ ਬਿਨਾਂ ਕਿਸੇ ਦੋਸਤੋਂ ਕਿਵੇਂ ਇਹ ਅੰਦਰ ਰਿਹਾ ਪੂਰੀ ਕਹਾਣੀ ਸੁਣ ਕੇ ਜਾਓ ਇਹਨੂੰ ਸਜ਼ਾ ਕਿੰਨੇ ਸਾਲ ਦੀ ਸੀ ਤੁਹਾਨੂੰ 25 ਸਾਲ ਦੀ ਜੀ ਆ ਸਸੀ ਗਾਲ ਤੁਸੀਂ ਦੇਖ ਰਹੇ ਹੋ ਨੀਸ਼ਨ ਪੋਸਟ ਤੇ ਮੈਂ ਹੱਥ 파ਠੇ ਨਾਲ ਜਦੋਂ ਤੁਸੀਂ નિર્ਦੋਸ਼ ਹੋਵੋ ਤੁਸੀਂ ਕੋਈ ਗੁਨਾਹ ਵੀ ਨਾ ਕੀਤਾ ਹੋਵੇ ਤੇ ਪਰ ਤੁਹਾਨੂੰ ਕਿਹਾ ਜਾਵੇ ਕਿ ਤੈਨੂੰ 25 ਸਾਲ ਇਸ ਗੁਨਾਹ ਦੇ ਲਈ ਜਿਹੜਾ ਹੈ ਉਹ ਜੇਲ੍ਹ ਕੱਟਣੀ ਪਵੇਗੀ ਤਾਂ ਕਿਹੋ ਜਿਹਾ ਲੱਗੇਗਾ ਲੱਗੇਗਾ ਨਾ ਇੱਕ ਚਟਕੇ ਦੇ ਵਿੱਚ ਕਿ ਸ਼ਾਇਦ ਜ਼ਿੰਦਗੀ ਖਤਮ ਹੋ ਗਈ ਹੈ ਐਸੇ ਤਰੀਕੇ ਨਾਲ ਮਨਪ੍ਰੀਤ ਦੇ ਨਾਲ ਹੋਇਆ ਮਨਪ੍ਰੀਤ ਤਾਂ ਜੋ ਹੈ ਉਹ ਵਿਦੇਸ਼ੀ ਧਰਤੀ ਤੇ ਗਏ ਅਜਮਾਨ ਦੇ ਵਿੱਚ ਗਏ ਕਿ ਆਪਣੇ ਚੰਗੇ ਭਵਿੱਖ ਦੇ ਲਈ ਤਾਂ ਕਿ ਉੱਥੇ ਜਾ ਕੇ ਰੋਜ਼ੀ ਰੋਟੀ ਕਮਾ ਸਕਣ ਆਪਣੇ ਮਾਪੇ ਭਰਾਵਾਂ ਦਾ ਹੌਸਲਾ ਵਧ ਸਕਣ ਪਰ ਉੱਥੇ ਜਾ ਕੇ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਕੁਝ ਪੰਜਾਬੀ ਦੋਸਤਾਂ ਦੇ ਨਾਲ ਤੇ ਕੁਝ ਪਾਕਿਸਤਾਨੀ ਦੋਸਤਾਂ ਦੇ ਨਾਲ ਰੂਮ ਦੇ ਰੂਮ ਦੇ ਵਿੱਚ ਰਹਿੰਦੇ ਸੀ ਅਚਾਨਕ ਜੋ ਹੈ ਪੁਲਿਸ ਦੀ ਛਾਪੇਮਾਰੀ ਹੁੰਦੀ ਹੈ ਤੇ ਉਥੇ ਨਸ਼ਾ ਬ੍ਰਾਮਧਿੰਦਰ ਉਸ ਕਮਰੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਪੰਜਾਬੀ ਮਿੰਤਾ ਕਰਦੇ ਰਹਿ ਗਏ ਕਿ ਇਹ ਨਸ਼ਾ ਸਾਡਾ ਨਹੀਂ ਹੈ ਇਹ ਪਾਕਿਸਤਾਨੀਆਂ ਦਾ ਨਸ਼ਾ ਹੈ ਤੇ ਉਹ ਹੀ ਕਰਦੇ ਨੇ ਸਾਡਾ ਡੋਪ ਟੈਸਟ ਭਾਵੇਂ ਕਰਵਾ ਲਓ ਉਹ ਅਸੀਂ ਨਸ਼ਾ ਨਹੀਂ ਕਰਦੇ ਪਰ ਜਮਾਨ ਪੁਲਿਸ ਨੇ ਇੱਕ ਵੀ ਗੱਲ ਨਹੀਂ ਸੁਣੀ ਅਤੇ ਕੋਰਟ ਨੇ ਉਹਨਾਂ ਨੂੰ 25 ਸਾਲ ਦੀ ਸਜ਼ਾ ਸੁਣਾ ਦਿੱਤੀ ਸੀ ਪਰ ਜਿਵੇਂ ਕਹਿੰਦੇ ਨੇ ਕਿ ਕਿਸਮਤ ਕਦੋਂ ਬਦਲ ਜਾਵੇ ਕੁਝ ਨਹੀਂ ਪਤਾ ਉਹ ਮਨਪ੍ਰੀਤ ਕਹਿੰਦੇ ਨੇ ਕਿ ਉਹ ਜੇਲ੍ਹ ਦੇ ਵਿੱਚ ਬੈਠੇ ਹੀ ਸੋਚਦੇ ਰਹੇ ਕਿ ਸ਼ਾਇਦ ਉਹਨਾਂ ਦੀ ਕਿਸਮਤ ਖਤਮ ਹੋ ਗਈ ਹੈ ਸ਼ਾਇਦ ਉਹ ਉਹਨੋਂ ਕਦੀ ਵੀ ਬਾਹਰ ਨਹੀਂ ਆਉਣਗੇ ਕਦੀ ਵੀ ਪੰਜਾਬ ਦਾ ਮੂੰਹ ਨਹੀਂ ਦੇਖ ਪਾਉਣਗੇ ਹੁਣ ਜ਼ਿੰਦਗੀ ਸਮਝੋ ਖਤਮ ਹੀ ਹੈ ਕਿਉਂਕਿ 25 ਸਾਲ ਜੇਲ੍ਹ ਦੇ ਵਿੱਚ ਰਹਿ ਗਏ ਤੇ ਅੱਧੀ ਉਮਰ ਜਿਹੜੀ ਹੈ ਮਤਲਬ ਲੰਘ ਗਈ ਪਰ ਜੋ ਹੈ ਕਿਸਮਤ ਬਦਲੀ ਤੇ ਜੋ ਹੈ ਅਚਾਨਕ ਅਜਵਾਨ ਪੁਲਿਸ ਨੇ ਕੁਝ ਲੋਕਾਂ ਨੂੰ ਜੋ ਹੈ ਉਹ ਤਰਸ ਦੇ ਆਧਾਰ ਤੇ ਛੱਡ ਦਿੱਤਾ 25 ਸਾਲ ਦੀ ਸਜ਼ਾ ਜਿਹੜੀ ਆ ਸਿਰਫ 2.5 ਸਾਲ ਦੀ ਰਹਿ ਗਈ ਤੇ 2.5 ਸਾਲ ਦੇ ਵਿੱਚ ਹੀ ਉਹਨਾਂ ਦੇ ਦੋਸਤਾਂ ਸਮੇਤ ਉਹਨਾਂ ਨੂੰ ਜੋ ਹੈ ਤਰਸ ਦੇ ਆਧਾਰ ਤੇ ਛੱਡ ਦਿੱਤਾ ਗਿਆ ਤੇ ਸਿੱਧਾ 에ਰਪੋਰਟ ਲਿਆ ਕੇ ਪੰਜਾਬ ਦੀ ਫਲਾਈਟ ਦੇ ਵਿੱਚ ਚੜਾ ਦਿੱਤਾ ਗਿਆ ਸੁਮਨ ਪ੍ਰਿਥਮ ਕਾਰ ਪਰ ਫਲੇ ਨੇ ਮਾ ਦੀਆਂ ਰੋਂਦੀਆਂ ਅੱਖਾਂ ਭਰਪਰਾਵਾ ਦੇ ਜਿਹੜੇ ਖੁਸ਼ੀ ਦੇ ਮਾਹੌਲ ਦੇ ਵਿੱਚ ਉਹ ਆਪਣੇ ਭਰਾ ਦਾ ਕਿਵੇਂ ਸਵਾਗਤ ਕਰ ਰਹੇ ਨੇ ਅਤੇ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਸੁਣਾਉਂਦੇ ਆਂ ਹਾਂਜੀ ਨਾਮ ਮੇਰਾ ਬਨਪ੍ਰਸ ਸਿੰਘ ਜੀ ਸਾਲੋਪ ਚਮਨਲਾਲ ਦਗ ਲੇ ਰਹਿਣ ਵਾਲਾ ਇਹ ਮੈਂ ਗਿਆ ਸੀਗਾ 2020 ਦੇ ਲਾਸਟ ਸੀ ਗਿਆ ਸੀਗਾ ਇਹ ਅੱਛਾ ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਹੀ ਪੈਕਿੰਗ ਡਿਪਾਰਟਮੈਂਟ ਦਾ 25 ਦੀ ਕੰਪਨੀ ਚ ਕੰਪਨੀ ਸੀਗਾ ਜੀ ਅੱਛਾ ਫਿਰ ਸਪਲਾਈ ਕੰਪਨੀ ਸੀਗਾ ਜੀ ਉੱਥੇ ਡੇਢ ਸਾਲ ਪਹਿਲਾਂ ਕੰਮ ਕੀਤਾ ਸੀ ਜੀ ਉੱਥੇ ਉਦੋਂ ਵਾਰ ਕੰਪਨੀ ਚੇਂਜ ਹੋਈ ਮੇਰੀ ਫਿਰ ਫੇਰ ਜਾ ਕੇ ਇਹ ਕੰਪਨੀ ਚੇਂਜ ਕੀਤੀ ਜਦੋਂ ਮੈਂ ਰੂਮ ਚ ਗਿਆ ਹੀ ਉੱਥੇ ਨੌਕੜਿਆ ਗਏ ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ ਮੈਂ ਗਿਆ ਸੀਗਾ ਜੀ ਆਪਣੇ ਅਜਮਾਣੇ ਅੱਛਾ ਜਮਾਣੇ ਹਾਂ ਜੀ ਅਬ ਉਹ ਤਾਂ ਬਹੁਤ ਜਮਾਣੇ ਗਿਆ ਸੀਗਾ ਜੀ ਅ ਕਮਰੇ ਦੇ ਵਿੱਚ ਮੈਂ ਕੰਪਨੀ ਦੇ ਗਿਆ ਜੀ ਮੈਨੂੰ ਹੁਣ ਉੱਥੇ ਪਤਾ ਨਹੀਂ ਕੀ ਸੀਨ ਹੈ ਜੀ ਕਿੱਦਾਂ ਕੀ ਨਹੀਂ ਇਹਦਾ ਕੌਣ ਕੀ ਕਰਦਾ ਹੈ ਮੁੰਡੇ ਸੀਗੇ ਪਾਕਿਸਤਾਨ ਦੇ ਹੀ ਨਾਲ ਅੱਛਾ ਜਿੱਦਾਂ ਹੀ ਉੱਥੇ ਮੈਂ ਰਿਹਾ ਜੀ ਮੈਂ 10 ਦਿਨਾਂ ਦਿਨ ਟਿਕਿਆ ਗਿਆ ਜੀ 10 ਦਿਨ ਉੱਥੇ ਰਿਹਾ ਹਾਂਜੀ ਹਾਂਜੀ ਪੁਲਸ ਨੇ ਉੱਥੇ ਦਵਾਈ ਪੁਲਸ ਨੇ ਚੱਕਿਆ ਦਵਾਈ ਤੇ ਨਹੀਂ ਚੱਕਿਆ ਇਹ ਜਮਾਨ ਪੁਲਸ ਨੇ ਚੱਕਿਆ ਇਹ ਜਮਾਨ ਪੁਲਸ ਹਾਂਜੀ ਹਾਂਜੀ ਕੀ ਉੱਥੇ ਕੀ ਉਹਨੂੰ ਮਿਲਿਆ ਜਮਾਨ ਪੁਲਸ ਨੂੰ ਉੱਥੇ ਕੀ ਮਿਲਿਆ ਉਹਨਾਂ ਨੂੰ ਪਤਾ ਨਹੀਂ ਜੀ ਮਖਵਰੀ ਕੀਤੀ ਸੀ ਕਿਸੇ ਨੇ ਹਾਂ ਸਹੀ ਹੈ ਜੀ ਮਖਵਰੀ ਕੀਤੀ ਕਾਇ ਨਹੀਂ ਤੇ ਚੱਕਾਇਆ ਸਾਨੂੰ ਉਸੀਂ ਵਿਚ ਅਰੈਸਟ ਹੋ ਗਏ ਹਾਂਜੀ ਵਿਚ ਅਰੈਸਟ ਹੋ ਗਏ ਤੁਸੀਂ ਕਿਹਾ ਨਹੀਂ ਵੀ ਮੈਂ ਬੇਗਨਾ ਆ ਮੇਰਾ ਕੋਈ ਤੁਸੋਂ ਉਹ ਮੈਂ ਤਰਲਾ ਕੀਤਾ ਜੀ ਉਹਨਾਂ ਦਾ ਬਹੁਤ ਕਸ਼ਟ ਕੀਤਾ ਉਹਨਾਂ ਨੇ ਨਹੀਂ ਸੁਣੀ ਪੁਲਿਸ ਨੇ ਸੁਣੀ ਨਹੀਂ ਆ ਗਈ ਠੀਕ ਹੈ ਤੁਹਾਡੀ ਬੀਚ ਤੁਹਾਡਾ ਵੀ ਚਨਾ ਨਹੀਂ ਬੱਚੇ ਤੁਹਾਡਾ ਹੀ ਬੀਚ ਹੈ ਜੀ ਕਹਿੰਦੇ ਤੁਸੀਂ ਹਾਈਟ ਸੀਰੀਅਸ ਸੀ ਕੋ ਆਪਣੇ ਆਈਡਿਟੀ ਕਾਰਡ ਸਾਰਾ ਕੋ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ ਆਪਣੇ ਆਈਟੀਮ ਦਿੱਤੇ ਕੱਢ ਕੇ ਇੱਥੋਂ ਦਾ ਕਰੀਬ ਮੋਬਾਈਲ ਤੱਕ ਲੋਕ ਤੱਕ ਦਿੱਤਾ ਗਾ ਲੋਕ ਠੀਕ ਹੈ ਲੋਕ ਕਰ ਦਿੱਤਾ ਉਹਨਾਂ ਨੂੰ ਲੋਕ ਕਰ ਦਿੱਤਾ ਹਾਂਜੀ ਪਰ ਮੰਨੇ ਨਹੀਂ ਆ ਨਹੀਂ ਮੰਨੇ ਆ ਫਿਰ ਤੁਹਾਨੂੰ ਉਤਮ ਵਾਰ ਫੜ ਕੇ ਗੁਸਾ ਕਰ ਕੇ ਕਿੱਥੇ ਲੈ ਸ਼ਿਆਂ ਦੇ ਨਾਲ ਲੈ ਕੇ ਨੂੰ ਆਪਣੇ ਸਹੀ ਆਪਣੇ ਜੇਲ੍ਹ ਚ ਲੈ ਗਈ ਜੇਲ੍ਹ ਚ ਲੈ ਗਈ ਵਰਦੀਪੁਰ ਦੀ ਪਾਈ ਉੱਥੇ ਉਹਨਾਂ ਨੂੰ ਵਰਦੀਪੁਰ ਦੀ ਪਾਗੋੜੇ ਦੇ ਅੰਦਰ ਕੈਰਾਈ ਉੱਥੇ ਰੱਖਿਆ 25 ਸਾਲ ਰੱਖਿਆ 25 ਸਾਲ ਹਾਂਜੀ 206 ਮਹੀਨੇ ਹਾਂਜੀ ਜਿਹਦੇ ਵਿੱਚ ਕੀ ਕੀ ਥੋੜੀ ਰੋਟੀ ਪਾਣੀ ਸਹੀ ਮਿਲਦਾ ਸੀ ਉੱਤੇ ਰੋਟੀ ਪਾਣੀ ਸਵੇਰ ਟਾਈਮ ਇੱਕ ਫੂਸ ਮਿਲਦਾ ਸੀ ਇੱਕ ਰੋਟੀ ਮਿਲਦੀ ਸੀ ਹੀ ਹੋਈ ਠੀਕ ਹੈ ਜੀ ਦੁਪਹਿਰ ਨੂੰ ਥੋੜੇ ਚੌਲ ਮਿਲਦੇ ਸੀਗੇ ਤੇ ਨਾਲ ਥੋੜਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ ਹਾਂਜੀ ਜਿਹੜੇ ਹੋਰ ਕਿੰਨੇ ਕ ਪੰਜਾਬੀ ਉੱਥੇ ਹੈਗੇ ਥੋੜੇ ਨੇ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ ਟੋਟਲ ਸੀਗੇ ਜੀ ਅਸੀਂ 12-13 ਜਣੇ ਸੀਗੇ ਉੱਥੇ ਅੱਛਾ ਹਾਂਜੀ ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਬਣੇਗੇ ਕਿੰਨੇ ਫੜੇ ਗਏ ਸੀ ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ 11 ਜਣੇ ਹਾਂਜੀ ਇਹਦੇ ਵਿੱਚ ਪੰਜਾਬੀ ਕਿੰਨੇ ਸੀਗੇ 6 ਜਣੇ ਸੀਗੇ ਪੰਜਾਬ ਦੇ ਉਹ ਕਿੱਥੇ ਦੇ ਪੰਜਾਬ ਦੇ ਸਾਰੇ ਹਾਂਜੀ ਇਹਦੇ ਪੰਜਾਬ ਦੇ ਸੀਗੇ ਇਹਦੇ ਕੋਈ ਸ਼ਹਿਰ ਦੇ ਸੀਗੇ ਉਹ ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਦਾਂ ਦਾ ਸੀਗਾ ਹੁਸ਼ਿਆਰਪੁਰ ਦਾ ਸੀਗਾ ਜੀ ਕੋਟਾਂਡੇ ਦਾ ਕੋਈ ਰੋਪੜ ਦਾ ਜੀ ਕੋਈ ਚੰਡੀਗੜ੍ਹ ਦਾ ਸੀ ਇੱਦਾਂ ਸੀਗੇ ਤੁਸੀਂ ਕੋਈ ਵਕੀਰ ਉੱਥੇ ਕੇਸ ਹੀ ਲੈਣਾ ਤੁਹਾਡਾ ਕੇਸ ਕੇਸ ਉੱਥੇ ਵਕੀਰ ਸਰਕਾਰੀ ਦਿੱਤੇ ਸੀਗੇ ਜਿਹਨੇ ਆਪਣਾ ਵਕੀਲ ਕਰਦੇ ਫਾਇ ਇਹ ਸੋਨਨੀ ਦਾ ਆਪਣੀ ਨਾਲ ਦਾ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਨਹੀਂ ਮੇਰੇ ਨੂੰ ਕੰਟਰੀ ਥੋੜੀ ਜੀ ਹਾਂਜੀ ਕੀ ਕੀਤਾ ਵਕੀਲ ਜਾਂ ਸਰਵਾਈਦ ਨਾਲ ਕੁਝ ਨਹੀਂ ਹੋਇਆ ਹਾਲਾ ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ ਅਸੀਂ ਅਨੇ ਚਲੋਗੇ ਸੁਖਰਾ ਮਾਲਕ ਦਾ ਕਿ ਸਾਡੀ ਜਾਨ ਛੁੱਟੀ ਆ ਤੇ ਬਾਅਦ ਵਿੱਚ ਅਸੀਂ ਮਸ਼ੀਨ ਦੇ ਹੁਕਮ ਚੈੱਕ ਕਰਵਾਇਆ ਸਾਡਾ ਹੁਕਮ 25 ਸਾਲ ਆਇਆ ਹੈ ਅੱਛਾ ਤੁਹਾਡੇ ਲਈ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ 25 ਸਾਲ ਦੀ ਜੀ 25 ਸਾਲ ਦੀ ਸਜ਼ਾ 25 ਸਾਲ ਦੀ ਸਜ਼ਾ ਕਿਹ ਰਿਹਾ ਕਿਧਰ ਹੋਏ ਤੁਸੀਂ ਬਸ ਰੱਬ ਬੋਲੀ ਹੋਏ ਹੈ ਜੀ ਇਹ ਅੱਛਾ ਹਾਂਜੀ ਤੁਹਾਡਾ ਨਾਮ ਆਇਆ ਕਿਸੇ ਤਰ੍ਹਾਂ ਦਾ ਦਰਦ ਦੇ अच्छा हां जी पेपर है 5 6 ਮਿੰਟਾਂ ਦਾ ਇਕੱਠੇ ਲੈਣ ਦਾ ਹੈ ਉਹ ਤਾਂ ਫੋਨ ਤੇ ਗੱਲ ਕਰਉਂਦੀ ਸੀ ਪਰਿਵਾਰਕ ਮੈਂਬਰ ਨਾਲ ਸਾਨੂੰ ਦਬਾਈ ਤੋਂ ਹੋਰ ਤਾਂ ਇਹ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ ਇਸ ਕਰਕੇ ਮੈਂ 2 ਮਹੀਨੇ ਬਾਅਦ 1.5 ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਹਾਂਜੀ ਕੋਈ ਅੰਦਰ ਕੰਮ ਵੀ ਕਰਾਉਂਦੀ ਥੋੜੀ ਤੋਂ ਕਿ ਨਹੀਂ ਕੋਈ ਨਹੀਂ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਇਹ ਹਾਂਜੀ ਜੇ ਗਏ ਸੀ ਰੁਜ਼ਗਾਰ ਲਈ ਉੱਥੇ ਫਸ ਜਾ ਕੇ ਜੇਲ੍ਹ ਜਾਣਾ ਹਾਂਜੀ ਬਸ ਕੀ ਕਰੀ ਮਜ਼ਦੂਰੀ ਨੂੰ ਗਏ ਸੀਗੇ ਅੱਗੇ ਜਾ ਕੇ ਥੋਰੀ ਬਣ ਗਏ 2 साल बाद फिर जो ਤੁਹਾਨੂੰ ਨੇ ਦੱਸਿਆ ਤੁਹਾਡਾ ਨਾਮ ਆਇਆ ਹਾਂਜੀ ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ ਖੁਸ਼ੀ ਇੰਨੀ ਹੋਈ ਮੈਂ ਰੁਕੀ ਨਹੀਂ ਖਾਦੀ ਗਈ ਉਸੇ ਦੋ ਦਿਨਾਂ ਅੱਛਾ ਹਾਂਜੀ ਮੈਂ ਖੜਾ ਗੇਟ 'ਕ ਨਹੀਂ ਚੱਕ ਕੇ ਗਿਆ ਕੋਤ ਲੈ ਕੇ ਜਾਣਗੇ ਮੈਨੂੰ ਅੱਛਾ ਅੱਛਾ ਹਾਂਜੀ ਜੇ ਫਿਰ ਕੋਲ ਜੇ ਚ ਲੈ ਕੇ ਫਿਰ ਉਹ ਕਿੱਥੇ ਲੈ ਕੇ ਗਿਆ ਫਿਰ ਜੇਦ ਤੋਂ ਬਾਅਦ ਖੇਲ ਤੋਂ ਬਾਅਦ ਸਿੱਧਾ ਉਹਨਾਂ ਨੇ 에어ਪੋਰਟ ਤੇ ਖੜਾ ਮੈਨੂੰ ਇਸ਼ਾਰਾ ਦੇ ਦਿੱਤੇ ਅੱਛਾ ਹਾਂਜੀ ਉੱਥੇ ਲੈ ਕੇ ਟਾਰਗੇਟ ਉਠਾ ਕੇ ਰੱਖਿਆ ਉਹਨਾਂ ਨੇ ਮੀਟਿੰਗ ਰੂਮ 'ਚ ਹੀ ਫਤਬਾਦ ਉਹਨਾਂ ਨੇ ਟਿਕਟ ਜਾ ਚੋਟਾ ਲਾਈ ਮੈਨੂੰ ਅੱਛਾ ਪਾਸਪੋਰਟ ਕਰ ਦਿੱਤਾ ਟਿਕਟ ਰੱਖ ਦਿੱਤੀ ਉਹ ਹੁਣ ਬਸ ਇਹ ਦੁੱਖ ਬਹੁਤ ਵੱਲ ਹੁੰਦਾ ਜੀ ਜਿਹੜੀ ਝੇਲ ਕੱਟੇ ਬੇਕਸੂਰ ਕੱਟੇ ਆਈ ਗਾਂ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕਟਾਂਗੇ ਆਪਣਾ ਸਹੀ ਕਰਾਂਗੇ ਕੋਈ ਕਸੂਰ ਨਹੀਂ ਸੀ ਉਹ ਤੇ ਜਿਹੜੀ ਡਰਗ ਸੀ ਕੋਈ ਕਸੂਰ ਨਹੀਂ ਸੀਗਾ ਸਾਡਾ ਜੀ ਮੈਨੂੰ ਉਹਨਾਂ ਨੇ ਮੇਰੀ ਯੂਨਿਟ ਰਿਪੋਰਟ ਤੱਕ ਨਹੀਂ ਦਿੱਤੀ ਗਈ ਜੀ ਮੈਂ ਜਿਹੜਾ ਬਲੱਡਰ ਥੋੜਾ ਵੀ ਥੋੜਾ ਆ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ ਬਲੱਡ ਵੀ ਲਿਆ ਸਭ ਕੁਝ ਲਿਆਈਏ ਕੋਈ ਰਿਪੋਰਟ ਨਹੀਂ ਦਿੱਤੀ ਕਰੋ 2.5 ਸਾਲ ਦੇ ਵਿੱਚ 25 ਸਾਲ ਦੀ ਸਜ਼ਾ 25 ਸਾਲ ਹੀ ਸਜ਼ਾ ਦਿੱਤੀ ਇਹੋ ਜਿਹੜੇ ਜਿਹੜੇ ਦੂਜੇ ਬੰਦੇ ਆ ਉਹ ਅੰਦਰ ਆ ਪਾਕਿਸਤਾਨ ਦੇ ਜਿਹੜੇ ਯੋਜਨ ਦੇ ਸੀ ਉਹਨਾਂ ਦਾ ਕੰਮ ਹੀ ਇਹ ਹੁਣ ਕੀ ਕਰੀਏ ਜੀ ਦੇਲ ਚਾਹ ਪਤਾ ਲੱਗੀ ਵੀ ਇਹ ਕੰਮ ਕਰਦੇ ਆ ਫੋਨ ਕਰਦੇ ਸੀ ਉੱਥੋਂ ਕਿਸੇ ਨੂੰ ਫੋਨ ਕਰਦੇ ਸੀਗੇ ਜੀ ਮੁੰਡੇ ਯਾਰੇ ਕਰਦੇ ਸੀਗੇ ਹਾਂ ਪਰ ਆਪ ਘੱਟ ਕਰੀ ਦ ਸੀਗੇ ਫੋਨ ਇਹ ਖਰਚੇ ਕਰਦਾ ਪਤਾ ਜੀ ਉਹਦੇ ਬਹੁਤ ਵਧੀਆ ਜੀ ਲੱਗਿਆ ਸਰ ਮੇਰਾ ਪੇਟ ਮੇਰੇ ਘਰ ਦਿਨਾਂ ਲੱਗਿਆ ਗਏ ਮੈਂ ਬਹੁਤਾਂ ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਜੀ ਮੈਂ ਬੁਆਹਤ ਪਰੇਸ਼ਾਨ ਕਰਾਇਆ ਜੀ ਮੈਂ ਕਹਿੰਦਾ ਸੀ ਮੇਰਾ ਪਰੇਸ਼ਾਨ ਨਾ ਕੋੜਾ ਮੇਰੇ ਪੁੱਤ ਨੇ ਇੱਕ ਵਾਰੀ ਮੇਰਾ ਮਵਾਪਕਾ ਕਰੇਤੇ ਦੂਰ ਲਾਗੇ ਜੰਮੇ ਲਾਗੇ ਦੋ ਘਟਾਟ ਤੇ। ਪਰ ਮਾਤਮਾ ਨੇ ਸੁਣੀ ਤੁਸੀਂ ਬਰਦਾਸ਼ਤ ਬਹੁਤ ਕੀਤੀ ਹੋਣੀ ਆ। ਮੈਂ ਕਹਾਂ ਜੀ ਕੋ ਚੱਲ ਰਕੋ ਜਿੱਥੇ ਰੋਤੇ ਮੈਂ ਬਰਦਾਸ਼ਤ ਕਰਦੇ ਸੀ ਮੈਂ ਨੱਕ ਲਕੀਦਾ ਕੱਢ ਕਰਦੇ ਸੀ। ਅਮਰੀਕਨ ਸਿਟੀਸ਼ਨ ਨਾ ਕਿਸੇ ਤਾਂ ਮੇਰਾ ਫੋਟੋ ਮੇਰੇ ਘਰ ਰਾਜੀ ਵੀ ਮੇਰੇ ਟਿੰਡ ਨਾਲ ਲਾ ਕੇ ਜੀ। ਤੁਹਾਨੂੰ ਕਿੰਨੇ ਹਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ ਤੁਹਾਨੂੰ ਪਤਾ ਕਦੋਂ ਲੱਗਿਆ? ਤੁਹਾਨੂੰ ਜੇ ਕਿਸੇ ਮੁੰਡੇ ਨੇ ਦੱਸਿਆ ਜਲੰਧਰ ਦੇ ਨੇ? ਹੂੰ। ਉਹ ਕਹਿੰਦਾ ਜੀ ਵੀ 20 ਦਿਨ ਤੱਕ ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ ਅੱਛਾ ਵੈਸੇ ਜਿੱਦਣ ਆਇਆ 에ਰਪੋਰਟ ਤੇ ਫਿਰ ਬੰਦਲ ਜੀ ਨਾਲ ਫਿਰ ਇਹਨੇ ਆ ਕੇ ਫੋਨ ਕੀਤਾ ਮੇਰੀ ਬਰਦੀ ਕੁਂਦੀਨ ਬੋਲ ਕੇ ਕਿ ਭਾਵੇਂ ਘਰ ਨੂੰ ਸੁੱਤੀ ਗਈ ਸੀ ਜਦੋਂ ਫੋਨ ਕੀਤਾ ਸੱਟ ਤਾਂ ਬਸ ਜੀ ਧਰਤੀ ਨਾ ਪੈਣ ਲੱਗੜ ਬੜੀ ਖੁਸ਼ੀ ਹੋਈ ਬਹੁਤ ਖੁਸ਼ੀ ਹੋਈ ਅੱਜ ਬਹੁਤ ਹਾਂ ਹੁਣ ਤਾਂ ਇਹ ਬਾਹਰ ਭੇਜਣਾ ਵਿਦੇਸ਼ ਕਾਮ ਲਈ ਜੀ ਨਾ ਜੀ ਮੈਂ ਤਾਂ ਜਮਾ ਲਈ ਆਪਣਾ ਪੱਤ ਔਖਾਂ ਦੇ ਪਰੇ ਕਰ ਚੱਕਾ ਬਹੁਤ ਆਪਕੇ ਮਹਿਤਾਜੀ ਪਾੜੇ ਬਹੁਤ ਜਿਆਦਾ ਛੋਟੇ ਛੋਟੇ ਸੇਵ ਜਦੋਂ ਦਾ ਪੈਰ ਮੁੱਕ ਗਿਆ ਸੀ ਉਹ ਬੀ ਆਈ ਵਸਧਿਆਣੀ ਹਮ ਜੱਤੇ ਕਰ ਕਰਕੇ ਮੈਨੂੰ ਪੜਾਇਆ ਲਿਖਾਇਆ ਕਿੰਨਾ ਕਿੰਨੇ ਕਦੋਂ ਕਿੰਨੇ ਪੈਸੇ ਜ਼ਿਆਦਾ ਕਰਕੇ ਬਾਹਰ ਭੇਜਿਆ ਸੀ ਇਹਨੂੰ ਤੁ ਤੋਂ ਕਹਦੇ ਜੋ ਕਹੇ ਜੋ ਬਾਹਰ ਭੇਜ ਦੇ ਜੂ

ਉਹਨਾਂ ਕੋង ਨਾ ਕਰਨੇਗਾ ਜੀ ਆਪਣੇ ਮਾਪਿਆਂ ਨੂੰ ਦੁੱਖਣ ਤੋਂ ਜਿੱਦਾਂ ਵੀ ਹੈਗਾ ਆਪਣੇ ਕਰੀਬੀ ਕੱਟ ਲਓ ਚੰਗੀ ਕੱਟ ਲਓ ਮੁਸ਼ਕਲ ਨਹੀਂ ਹੈ ਇੱਥੇ ਰਹੋ ਜੀ ਇੱਥੇ ਰਹੋ ਪਰਦੇਸ ਕੋ ਉਸ ਜਿਹਾ ਜੀ ਤਕਾਸ਼ਾਈ ਬਹੁਤ ਚੱਲਦੀ ਇੱਥੇ ਉੱਥੇ ਉਹਨਾਂ ਨੂੰ ਤੁਹਾਨੂੰ ਦੇਖਣੇ ਨੇਗਾ ਤੁਸੀਂ ਕਸੂਰੀ ਕੀਤਾ ਨਹੀਂ ਕੀਤਾ ਚਾਕੇ ਤਾਂ ਸਿੱਟ ਦਿੰਦੇ ਆ ਇਹ ਇੱਕ ਸੂਟ ਜਿਹੜਾ ਕੱਟੀ ਢਾਈ ਸਾਲ ਦਾ ਬੇਸ ਕੂਟ ਢਾਈ ਸਾਲ ਦਾ